ਕਿਹੜੀ ਸੰਸਥਾ ਨਾਲ ਜੁੜੇ ਹੋ?
ਮੈਂ ਜੀ ਸ਼ਮਿੰਦਰ ਪ੍ਰਧਾਨ, ਕੋਟਪੁਰ, ਸ਼੍ਰੀ ਮੁਕਤਸਰ ਸਾਹਿਬ, ਗੁਰੂ ਗੋਬਿੰਦ ਸਿੰਘ ਪਾਰਕ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ। ਸਾਰੇ ਮਜ਼ਦੂਰਾਂ ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਸੰਵਿਧਾਨ ਦਿਵਸ ਦੀਆਂ ਬਹੁਤ ਲੱਖ ਲੱਖ ਵਧਾਈਆਂ ਤੇ ਸਾਰੇ ਮਜ਼ਦੂਰਾਂ ਨੂੰ ਏਕਤਾ ਦਾ ਸੱਦਾ ਦਿੰਦਾ ਵੀ ਸਾਰੇ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਲਾਇਆ ਕਰੋ ਤੇ ਇਕੱਠੇ ਰਿਹਾ ਕਰੋ। ਜਿਹੜੇ ਮਜ਼ਦੂਰਾਂ ਦੀਆਂ ਸਮੱਸਿਆ ਆਉਂਦੀਆਂ, ਉਹਦੇ ਮੁੱਦੇ ਉਠਾਇਆ ਕਰੋ। ਹੋਰ ਵੀ ਜਥੇਬੰਦੀਆਂ, ਯੂਨੀਅਨਾਂ ਨੂੰ ਬੇਨਤੀ ਆ ਵੀ ਮਜ਼ਦੂਰਾਂ ਦੇ ਹੱਕਾਂ ਪ੍ਰਤੀ ਜਿਹੜੇ ਆ ਮੁੱਦੇ ਉਠਾਇਆ ਕਰੋ, ਮਜ਼ਦੂਰ ਜਾਗਰੂਕ ਕਰੋ, ਵੱਧ ਤੋਂ ਵੱਧ ਕਰੋ। ਲਾਭਪਾਤਰੀ ਕਾਪੀਆਂ, ਜੋ ਉਹਨਾਂ ਦੇ ਹੱਕ ਬਣਦੇ ਆ, ਉਹਨਾਂ ਨੂੰ ਦੱਸਿਆ ਕਰੋ ਵੀ ਆਹ ਤੁਹਾਡੇ ਹੱਕ ਬਣਦੇ ਆ। ਇਸੇ ਕਰਕੇ ਪ੍ਰਬੰਧਕਾਂ ਨੂੰ ਬੇਨਤੀ ਆ, ਜੋ ਮਜ਼ਦੂਰ ਯੂਨੀਅਨ ਨਾਲ ਜੁੜੇ ਹੋਏ ਆ, ਵੀ ਆਪਦੀਆਂ ਹਰ ਮਹੀਨੇ ਮੀਟਿੰਗਾਂ ਰੱਖੋ ਤੇ ਉਹਨਾਂ ਦੇ ਲਾਭਪਾਤਰੀ ਕਾਪੀਆਂ ਦੇ ਜਿਹੜੇ ਕਾਰਡ ਆ ਉਹ ਬਣਾਓ।
ਬਾਈ ਜੀ, ਕੀ ਨਾਮ ਹੈ, ਕਿਹੜੀ ਸੰਸਥਾ ਨਾਲ ਜੁੜੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ, ਸਮਾਜ ਸੇਵੀ ਜੀ। ਅੱਜ ਇੱਥੇ ਬਾਬਾ ਜੀਵਨ ਸਿੰਘ ਕਲੱਬ ਬੋਬੀ ਪ੍ਰਧਾਨ ਵੱਲੋਂ ਸੰਵਿਧਾਨ ਦਿਵਸ ਮਨਾਇਆ ਗਿਆ ਡਾਕਟਰ AMBEDKAR।
ਜੈ ਭੀਮ, ਜੈ ਭਾਰਤ। ਮੈਂ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਪਾਰਕ ਵਿਖੇ ਪਹੁੰਚਿਆ। ਇੱਥੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਜਿਹੜੀ ਮਜ਼ਦੂਰ ਭਰਾ ਏ, ਇਹਨਾਂ ਵੱਲੋਂ ਜਿਹੜਾ ਸੰਵਿਧਾਨ ਦਿਵਸ ਅੱਜ ਮਨਾਇਆ ਗਿਆ ਹੈ। ਮੈਂ ਇਹਨਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਨਿਮਾਣੇ ਜਿਹੇ ਨੇ ਇੱਥੇ ਮਾਣ ਬਖਸ਼ ਕੇ ਮੈਨੂੰ ਜਿਹੜਾ 2 ਮਿੰਟ ਬੋਲਣ ਦਾ ਸਮਾਂ ਦਿੱਤਾ ਅਤੇ ਮੈਂ ਸਾਰੇ ਭਰਾਵਾਂ ਨੂੰ ਜਿਹੜੇ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤੇ, ਉਹਨਾਂ ਪ੍ਰਤੀ ਮੈਂ ਇਹਨਾਂ ਨੂੰ ਜਾਣਕਾਰੀ ਦਿੱਤੀ ਤੇ ਨਾਲ ਮੈਂ ਇਹਨਾਂ ਨੂੰ ਇਹ ਵੀ ਪ੍ਰੇਰਿਤ ਕੀਤਾ ਕਿ ਬਾਬਾ ਸਾਹਿਬ ਨੇ ਜਿਹੜੇ ਬੜੇ ਹੱਕ ਦਿੱਤੇ ਆ, ਉਹਨਾਂ ਦਾ ਆਪਾਂ ਲਾਹਾ ਲੈ ਸਕੀਏ।